ਸੋ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਹਾਂ। ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ ਆਏ ਆ ਬਾਈ। ਜਿਹੜਾ ਅੱਜ ਦਿਨ ਦੀਵਾਲੀ ਦਾ ਮਿੱਤਰੋ, ਪੜਾਕੇ ਪੈਣੇ ਸੀ ਕਹਿੰਦੇ ਤੂੜੀ ਦੇ ਤੇ, ਪਰ ਨਗ ਜਿਹੜਾ ਅੱਜ ਇੱਕ ਹੀ ਆਇਆ ਬਾਈ। ਤੇ ਵੇਹਣੇ ਸਿਰਾ ਰੇਟ ਕੀ ਜਾਂਦਾ ਕਿ ਆ ਇੱਕ ਨਗ ਦਾ ਜਿਹੜੀ ਬੋਲੀ ਹੋਣੀ ਆ ਬਾਈ, ਵੇਹਣੇ ਕਿ ਮੰਦੇ ਭਾਅ 'ਚ ਜਾਂਦੀ ਆ ਤੇ ਜਾਂ ਤੇਜ਼ੀ 'ਚ ਬਾਈ। ਵੀਡੀਓ ਦੇ ਨਾਲ ਜੁੜੇ ਰਹੋ ਜੇ ਬਾਈ ਜੀ। ਜਿਹੜਾ ਬੋਲੀ ਦਾ ਟਾਈਮ ਹੋ ਗਿਆ ਬਾਈ ਹੁਣ ਸਾਢੇ ਸੱਤ, ਸੱਤ ਵੱਜ ਕੇ ਤੇਈ ਮਿੰਟ ਹੋਏ ਆ। ਸਾਢੇ ਸੱਤ ਵਜੇ ਜਿਹੜੀ ਹੁਣ ਬੋਲੀ ਸਟਾਰਟ ਹੋਇਆ ਕਰੂਗੀ ਬਾਈ ਜੀ। ਦੀਵਾਲੀ ਤੋਂ ਬਾਅਦ ਕਿਹਾ ਸੀਗਾ ਬਾਈ, ਤੇ ਅੱਜ ਦੀਵਾਲੀ ਆ ਕਹਿੰਦੇ ਬਾਈ ਜੀ। ਵੇਹਣੇ ਆ ਵੀ ਤੂੜੀ ਦੇ ਪੜਾਕੇ ਪੈਂਦੇ ਆ ਤੇ ਜਾਂ ਮੰਦੇ ਭੱਜ ਜਾਂਦੀ ਆ ਬਾਈ ਜੀ। ਤੇ ਵੀਡੀਓ ਨਾਲ ਜੁੜੇ ਰਹੋ ਜੇ ਬਾਈ ਜੀ, ਬੋਲੀ ਸਟਾਰਟ ਹੋਣ ਵਾਲੀ ਆ ਬਸ। ਤੇ ਆਜੋ ਫਿਰ ਵੇਹਣੇ ਆ ਸਿਰਾ ਰੇਟ। ਲਓ ਜੀ ਬਾਈ ਜੀ, ਬੋਲੀ ਜਿਹੜੀ ਸਟਾਰਟ ਹੋਣ ਲੱਗੀ ਆ। ਅੰਦਾਜ਼ਾ ਲਾਊਗਾ ਭਲਾ ਕੀ ਰੇਟ ਜਾਊਗਾ ਬਾਈ, ਅੰਦਾਜ਼ਾ ਲਾਓ ਬਾਈ। ਮੇਰੇ ਹਿਸਾਬ ਨਾਲ ਤਾਂ ਜਿਹੜਾ ਸਾਢੇ ਕੁ ਤਿੰਨ ਸੌ ਜਾਂ ਚਾਰ ਸੌ ਇੰਨਾ ਕੁ ਜਾਊਗਾ ਬਾਈ। ਬਾਕੀ ਵੇਹਣੇ ਆ ਕਿ ਚਲੋ।
ਇਹਨਾਂ ਵਾਸ ਨਹੀਂ ਚੱਲਦਾ, ਸੜਕ ਤੇ ਲਾ। ਇਹ ਅੰਦਰ ਦੀ ਹੈ ਬਾਈ, ਅੰਦਰ ਦੀ ਤੂੜੀ ਬੋਲੋ ਬਾਈ।
ਬਸ ਰਾਤ ਦੇ ਜਿੰਨੇ ਰੱਖਣੇ।
ਨਹੀਂ ਆਏ ਤੂੰ ਤੁਹਾਡੇ ਮੂੰਹ ਬੁਲਾਉਣਾ
ਮੈਂ ਕਿਹਾ
ਹੈ ਤਾਂ ਨਾ ਹੋਵੇ ਯਾਰ।
ਤਾਂ ਨਿਖਰਿਆ ਕਰਦਾ ਹੈ ਹੈ
ਹੈ।
ਬੋਲੀ ਦਾ ਕਰਾ ਤਿੰਨ ਸੌ ਤੋਂ ਚਲਾ ਦੇ।
ਦੀਵਾਲੀ ਦੀਵਾਲੀ ਆ ਓਏ।
ਚੋਰ ਕਰ ਲੈਂਦੇ
ਹਾਂ ਮੰਦੇ ਹਾਂਜੀ ਕੀ ਹਾਲ ਆ?
ਆ ਬੋਲੋ ਆ ਤਿੰਨ ਸੌ ਰੁਪਿਆ,
ਪੰਜ ਕਰ
ਪੰਜ, ਦਸ, ਪੰਦਰਾਂ, ਸਾਢੇ ਤਿੰਨ ਸੌ ਯਾਰ, ਪੰਜਾਹ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਚਾਰ ਸੌ।
ਚਾਰ ਸੌ ਕਰ। ਮਾਮਾ ਰਾਮ ਜਾ ਤੂੰ ਕੋਲ ਹੋ ਜੂ ਕਰਦੇ ਤੇ
ਨਹੀਂ ਕਰਦੇ ਹੋਰ ਥੋੜੀ ਜੀ। ਚਾਰ ਸੌ, ਚਾਰ ਸੌ ਬੋਲਣਾ ਬਈ ਕਿਨੇ ਇਹਦੇ ਸਾਡੇ
ਚੱਲ ਦੀਵਾਲੀ ਆ ਵੀ ਆਇਆ ਵਿਚਾਰਾ, ਕੋਈ ਨੀ।
ਲਓ ਜੀ ਬਾਈ ਜੀ, ਪਹਿਲੇ ਹੀ ਵੇਖ ਲਏਗਾ ਬਾਈ ਜੀ ਇੰਨਾ ਕੁ ਰੇਟ ਜਿਹੜਾ ਜਾਊਗਾ ਬਾਈ ਜੀ। ਚਾਰ ਸੌ ਰੁਪਈਆ ਜਿਹੜਾ ਸਿਰਾ ਰੇਟ ਗਿਆ ਬਾਈ ਟਰਾਲੀ ਦਾ। ਤੇ ਅੱਜ ਬਾਈ ਜੀ ਹੈ ਨਹੀਂ ਸੀ ਗਾਹਕ ਗੂਕ ਜੇ ਇੰਨੇ, ਅੱਜ ਕਹਿੰਦੇ ਹੈਪੀ ਦੀਵਾਲੀ ਆ ਮਿੱਤਰੋ। ਗਾਹਕ ਗੂਕ ਜੇ ਇੰਨੇ ਹੈ ਨਹੀਂ ਸੀਗੇ, ਇੱਕ ਹੀ ਨਗ ਆਇਆ ਸੀਗਾ ਬਾਈ ਜੀ। ਚਾਰ ਸੌ ਰੁਪਈਆ ਜਿਹੜਾ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਈਆ ਜਿਹੜਾ ਸਿਰਾ ਰੇਟ ਗਿਆ ਬਾਈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਬਾਈ ਜੀ। ਕੱਲ ਦਾ ਰੇਟ ਵੇਖਾਂਗੇ ਕੀ ਰੇਟ, ਵੈਸੇ ਤਾਂ ਕੱਲ੍ਹ ਨੂੰ ਪਤਾ ਨਹੀਂ ਬਾਈ ਜੀ ਬੋਲੀ ਲੱਗੇ ਜਾਂ ਨਹੀਂ, ਵਿਸ਼ਵਕਰਮਾ ਡੇ ਹੈਗਾ ਤੇ ਬਾਕੀ ਵੇਖਾਂਗੇ ਬਾਈ ਜੀ, ਕੋਈ ਗੱਲ ਨਹੀਂ। ਤੇ।